ਲੈ ਇੱਕ ਮਿੰਟ, ਲੈ ਵੀ ਬਾਬਾ ਭਾਈ ਸੁਖਰਾਮ ਦੇ ਸਥਾਨ ਤੇ ਅੱਜ ਹੈਗਾ ਟੂਰਨਾਮੈਂਟ। ਇਹ ਟੂਰਨਾਮੈਂਟ ਤੇ ਸਾਈਕਲਾਂ ਦੀਆਂ ਰੇਸਾਂ ਲਵਾਉਣੀਆਂ, ਜਿਹੜੇ ਕਿ ਅੱਸੀ ਸਾਲ ਦੇ ਬਾਬੇ, ਸੱਤਰ ਸਾਲ ਦੇ ਬਾਬੇ, ਪਝੱਤਰ ਸਾਲ ਦੇ ਬਾਬੇ ਆ। ਆਹ ਤਿੰਨ ਬਾਬੇ ਆ, ਤਿੰਨ ਅਸੀਂ ਛੱਡਣੇ ਆ ਬਾਅਦ 'ਚ। ਆਹ ਤਿੰਨ ਬਾਬੇ ਖੜ੍ਹੇ ਆ, ਬਾਬਾ ਅੱਸੀ ਸਾਲ ਦਾ ਭਜਨ ਸਿੰਘ, ਆਹ ਬਹੱਤਰ ਸਾਲ ਦਾ ਚੰਨਾ, ਸੱਤਰ ਸਾਲ ਦਾ ਗੁਰਮੇਲ, ਤਿੰਨੇ ਜਾਣੇ ਇਹ ਸਾਈਕਲ ਨੇ। ਮੰਦਰਾ ਤੂੰ ਵਜਾਉਣੀ ਆ ਤਾੜੀ, ਜਦੋਂ ਤਾੜੀ ਵਜਾਈ ਉਹਦੇ ਸਾਈਕਲ ਤੋਰਨਗੇ ਬਈ, ਵੀ ਕਿਹੜਾ ਇਹਨਾਂ ਚੋਂ ਪਹਿਲਾਂ ਆਉਂਦਾ ਵਾ। ਚੱਲ ਵੀ ਇੱਕ ਦੋ ਤਿੰਨ,
ਹੌਲੀ ਹੌਲੀ ਚੱਲੀ ਓਏ।
ਵਾਹ। ਲੈ ਵੀ ਇਹ ਜਾਂਦੇ ਆ ਤਿੰਨੇ ਛੱਡ ਤੇ, ਪੂਰਾ ਇੱਕ ਕਿਲੋਮੀਟਰ ਦਾ ਫਾਸਲਾ ਇਹਨਾਂ ਨੇ ਲਾਉਣਾ। ਉਹ ਜਾਂਦੇ ਆ। ਹਾਂ, ਇਹਨਾਂ ਨੇ ਆਉਣਾ ਆਪਦਾ ਟਿਕਵੇਂ ਆਉਣ ਕਿਵੇਂ ਆਉਣ, ਜਿਹੜਾ ਪਹਿਲਾਂ ਆ ਗਿਆ ਉਹਨੂੰ ਇਨਾਮ ਮਿਲਣਾ। ਬਾਬਾ ਭਾਈ ਸੁਖਰਾਮ ਦੇ ਸਥਾਨ ਤੇ ਅੱਜ ਬਣਾਇਆ ਸੀ ਟੂਰਨਾਮੈਂਟ ਬਈ। ਹਾਂ, ਸੰਗਤਾਂ ਇੱਥੇ ਰੌਣਕਾਂ ਲਾਉਂਦੀਆਂ ਆ ਕੇ ਬਾਬੇ ਦੇ ਘਰੇ, ਸੱਚੇ ਪਾਤਸ਼ਾਹ ਜੀ ਦੇ ਘਰੇ ਲੱਗਦੀਆਂ ਰੌਣਕਾਂ ਬਾਬੇ ਦੇ ਘਰੇ। ਹੁਣ ਇੱਧਰੋਂ ਮੁੜਨਾ ਸਾਈਕਲਾਂ ਵਾਲਿਆਂ ਨੇ, ਉਹਨੂੰ ਦਿਖਾਉਂਦੇ ਆ ਤੇ ਮੁੜਦੇ ਵੀ ਬੰਦੇ ਦਿਖਾਉਂਦੇ ਆ ਤੁਹਾਨੂੰ। ਆਉਣਗੇ ਗੇੜਾ ਲਾ ਕੇ ਇੱਧਰ ਦੀ, ਲੰਮਾ ਸਫ਼ਰ ਆ ਉਹਨਾਂ ਦਾ,
ਲੰਮਾ ਸਫ਼ਰ ਹੈ, ਕਰਨਾ।
ਕਿੰਨੇ ਟਾਈਮ ਚ ਆਉਂਦੇ ਆ।
ਘੱਟ ਤੋਂ ਘੱਟ ਡੇਢ ਕਿਲੋਮੀਟਰ ਵਾਟ ਤੋਂ ਵੱਧ।
ਹਾਂ, ਡੇਢ ਕਿਲੋਮੀਟਰ ਵਾਟ ਆ ਜਿੱਥੋਂ ਇਹਨਾਂ ਨੇ ਮੁੜ ਕੇ ਆਉਣਾ।
ਬਾਬੇ ਦਾ ਬੁੱਢੇ ਪਰ ਉੱਠਦੇ ਨਹੀਂ ਗੇ।
ਹਾਂ, ਦੇਖ ਲਾ ਬਾਬੇ ਗੱਲ ਸੀ ਇੱਥੇ ਆਪਾਂ ਕਹਿੰਦੇ ਨੇ ਵੀ ਬਾਬਿਆਂ ਤੋਂ ਪੱਠੇ ਨਹੀਂ ਵੱਢੇ ਜਾਂਦੇ, ਆਹ ਨਹੀਂ, ਦੇਖ ਲੈ ਇਹਨਾਂ ਨੇ ਸਾਈਕਲ ਚਲਾਏ ਆ, ਕਹਿੰਦੇ ਵੀ ਸਾਡਾ ਸਾਈਕਲਾਂ 'ਚ ਨਾਂ ਲਿਖੋ।
ਇਹ ਬਾਬੇ ਦੇ ਲੋ ਸਾਈਕਲ ਚਲਾਉਂਦੇ।
ਹੁਣ ਉਦੋਂ ਬਾਅਦ ਅਸੀਂ ਛੱਡਣਾ ਅੱਸੀ ਬਿਆਸੀ ਸਾਲ ਦਾ ਬਾਬਾ। ਹਾਂ, ਦੋ ਬੰਦੇ ਉਹ ਆ, ਫਿਰ ਉਹਨਾਂ ਨੇ ਵੀ ਮਗਰ ਚੱਕਣਾ ਸੀ, ਫਿਰ ਭਜਾਵਾਂਗੇ ਨੌਜਵਾਨਾਂ ਨੂੰ। ਉਹਨੇ ਡੇਢ ਕਿਲੋਮੀਟਰ ਦੀ ਬਾਟ ਤੋਂ ਇਹਨਾਂ ਨੇ ਮੁੜ ਕੇ ਆਉਣਾ। ਤੁਹਾਨੂੰ ਦਿਖਾਵਾਂਗੇ ਜਦੋਂ ਆ ਗਏ ਮੁੜ ਕੇ। ਕਦੋਂ ਦਾ ਸੁਖਮੰਦਰ ਸਿੰਘ ਕਹਿੰਦਾ ਸੀ ਵੀ ਟੂਰਨਾਮੈਂਟ ਕਰਾਈਏ, ਟੂਰਨਾ ਅੱਜ ਕਰਾਇਆ ਫਿਰ ਟੂਰਨਾਮੈਂਟ ਬਾਬੇ ਦੇ।
ਹਾਂ,
ਬਸ ਹੁਣ ਮੁੜਨ ਵਾਲੇ ਆ, ਮਾ ਮੁੜਨ ਵਾਲੇ ਆ ਕਰਾਂ, ਬਸ ਉਦੋਂ ਪਤਾ ਲੱਗ ਜੂ ਵੀ ਆਉਂਦੇ ਆ। ਹੁਣ ਆਉਣਗੇ।
ਠੰਡ ਦਾ ਮੌਕਾ ਹੈ।
ਤੇ ਹੋਰ ਬਹੁਤ ਟਾਈਮ ਲੱਗ ਜਾਂਦਾ ਸਾਈਕਲ ਯਾਰ, ਡੇਢ ਕਿਲੋਮੀਟਰ ਦੀ ਬਾਟ ਬਹੁਤ ਬਣ ਜਾਂਦੀ ਆ।
ਬਾਟ ਬਹੁਤ ਹੈ ਜੀ। ਬਾਕੀ ਸਰੀਰ ਪੁਰਾਣੇ ਆ, ਬੁੱਢੇ ਖਲੀਫੇ ਬੁੱਢੇ ਖਲੀਫੇ।
ਹਾਂ, ਬਾਟ ਤੋਂ ਆਉਣਾ ਮੁੜ ਕੇ ਦੇਖ ਲੈ ਕਿੱਥੋਂ ਆਉਣਾ ਉਹਨਾਂ ਨੇ। ਬੁੱਢੇ ਖਲੀਫੇ ਆ, ਹੁਣ ਭਜਨ ਦੀ ਤਾਂ ਉਮਰ ਹੈ ਵੀ ਅੱਸੀ ਸਾਲ ਦੇ ਨੇੜੇ,
ਹਾਂ
ਤੇ ਚੰਨੇ ਦੀ ਹੈਗੀ ਆ ਬਹੱਤਰ ਤਿਹੱਤਰ ਸਾਲ ਦੀ, ਗੇਲੀ ਹੈਗਾ ਸੱਤਰ ਬਹੱਤਰ ਦਾ ਹੀ ਗੇਲੀ ਆ।
ਜੀ ਜੀ ਸੱਤਰ ਬਹੱਤਰ ਸਾਰੇ ਅੱਸੀ ਦੇ ਨੇੜੇ ਤੇੜੇ ਆ।
ਹਾਂ, ਬਾਹਲੀ ਬਾਟ ਪਹਿਲਾਂ ਕਿਲੋਮੀਟਰ ਤੋਂ ਗਾਂਹ ਲੰਘ ਗਏ ਜਾਂ ਡੇਢ ਕਿਲੋਮੀਟਰ ਤੋਂ।
ਢਾਲ ਪੈਂਦੀ ਆ ਨਾ ਉਧਰੋਂ।
ਹੂੰ ਬਸ ਆਉਣ ਵਾਲੀ ਆ ਕਰਾ, ਹੁਣ ਤਾਂ ਬਾਟ ਵੀ ਨੇੜ ਹੋ ਗਈ ਉਹਨਾਂ ਦੀ। ਡੇਢ ਕਿਲੋਮੀਟਰ ਬਾਟ ਵੀ ਬਹੁਤ ਆ ਨਾ, ਡੇਢ ਕਿਲੋਮੀਟਰ ਤੋਂ ਦਸ ਮਿੰਟ ਲੱਗ ਜਾਂਦੇ ਆ ਘੱਟ ਤੋਂ ਘੱਟ। ਉਹ ਆਉਂਦੇ ਆ ਬਈ, ਹੁਣ ਆਉਂਦੇ ਆ, ਆਉਂਦੇ ਆ ਆਉਂਦੇ ਆ ਆਉਂਦੇ ਆ ਚੱਕ ਤੇ। ਹੁਣ ਦਿਖਾਵਾਂਗੇ ਸੰਗ ਤੇ ਤੁਹਾਨੂੰ ਮੁੜੇ ਆਉਂਦੇ ਕਰਾਂ। ਉਹ ਆਉਂਦੇ ਵੀ, ਉਹ ਆ ਗਏ ਆ ਗਏ ਆ ਗਏ ਆ ਗਏ। ਹਾਂ, ਡੇਢ ਕਿਲੋਮੀਟਰ ਤੋਂ ਆਇਆ, ਦੇਖ ਲੈ ਤੁਹਾਨੂੰ ਕਿਹਾ ਵੀ ਸੱਤ ਅੱਠ ਮਿੰਟ ਲੱਗ ਜਾਂਦੇ ਆ ਫਿਰ ਵੀ ਡੇਢ ਕਿਲੋਮੀਟਰ ਦੇ।
ਵਾਹ ਵੀ ਆਉਂਦਿਆ ਤੂੜਾਂ ਪੜਦੇ ਮੱਲਾ, ਆਉਂਦਿਆ ਤੂੜਾਂ ਪੜਦੇ। ਵਾਹ ਬਈ ਵਾਹ, ਠੀਕ ਆ, ਹੁਣ ਬਣੀ ਆ ਗੱਲ। ਉਹ ਡੇਢ ਕਿਲੋਮੀਟਰ ਵਾਟ ਯਾਰ। ਆ ਹਾਂ, ਦੇਖੀ ਵੀ ਬੰਦਾ ਕਿਹੜਾ ਬੰਦਾ ਮੂਹਰੇ ਕਿਹੜਾ, ਨਿਗਾਹ ਰੱਖੀ। ਠੀਕ ਆ ਯਾਰ, ਐ ਪ੍ਰੈਕਟਿਸਾਂ ਇੱਥੇ ਚੱਲਣ ਬਾਬੇ ਦੇ ਘਰੇ ਯਾਰ, ਸਵਾਦ ਆ ਜਾਊਗਾ। ਹਾਂ, ਬਾਬੇ ਦੇ ਘਰੇ ਯਾਰ ਰੌਣਕ ਲੱਗਦੀ ਆ। ਲੈ ਟੂਰਨਾਮੈਂਟ ਦਾ ਟੂਰਨਾਮੈਂਟ। ਠੀਕ ਆ, ਠੀਕ ਆ। ਇਹਨਾਂ ਚੋਂ ਵੀ ਚੰਨਾ ਫੇਰ ਫਸਟ ਨੰਬਰ ਲੈ ਗਿਆ। ਚੰਨਾ ਫਸਟ ਨੰਬਰ ਤੇ ਆ, ਗੁਰਵੇਲ ਦੋ ਨੰਬਰ ਤੇ ਆ, ਭਜਨ ਤਿੰਨ ਨੰਬਰ ਤੇ ਆ। ਠੀਕ ਆ। ਆ ਬਾਬਾ ਜੀ ਮਹੰਤ ਸਾਹਿਬ ਆਪਣੇ ਬੈਠੇ ਆ ਤੇ ਮਹੰਤਾਂ ਤੋਂ ਆਪਾਂ ਇਹਨਾਂ ਨੂੰ ਨਾਮ ਦਵਾਵਾਂਗੇ ਬਾਅਦ ਚੋਂ।